ਇਹ ਕਹਿਣਾ ਠੀਕ ਹੋਏਗਾ ਕਿ ਦੁਨੀਆ ਦਾ ਸਭ ਤੋਂ ਛੋਟਾ ਕਾਰਪੇਂਟਰ?
ਸਭ ਤੋਂ ਵੱਡਾ ਕਾਰਪੇਂਟਰ।
ਅੱਛਾ, ਮੈਨੂੰ ਪਤਾ ਲੱਗਿਆ ਲੋਲੀਪੌਪ ਖਾਣਾ ਯਾਰ ਇਹਦੇ ਨਾਲ, ਡਰਿਲ ਮਸ਼ੀਨ ਨਾਲ, ਉਹ ਕਿਵੇਂ ਹੁੰਦਾ?
ਇੱਕ ਵਾਰੀ ਸੋਸ਼ਲ ਮੀਡੀਆ ਤੇ ਆਈ ਸੀ ਨਾ, ਉਹ ਬੱਚੇ ਹੈਰਾਨ ਰਹਿ ਗਏ ਸੀ, ਪੂਰਾ ਢੇਰ ਲੱਗ ਰਹੇ ਸੀ। ਕਲਾਸ ਉੱਠ ਨਾ ਮੇਰੇ ਪਾਸ ਆ ਗਈ ਸੀ, ਆ ਯੂਵੀ तूने ये काम कैसे कर लिया, कैसे कर लिया? ਕੁੱਟ ਵੀ ਤਿਆਰ ਨਹੀਂ ਸਾਡੇ ਨਾਲ ਦੇ ਲੈਣਾ ਤੇਰੀ ਫਰੀ ਚੋਣਾ ਨੂੰ ਮਾਰੀ ਨਹੀਂ। ਮੈਂ ਬੋਲਿਆ, ਬਾਬੇ ਮੈਨੂੰ ਛੱਡੋ, ਮੈਂ ਤਾਂ ਇੱਕ ਸਾਲ ਦਾ ਸੀ ਔਰ ਉਹ ਦਿਲ ਚਲਾ ਲੱਗ ਰਿਹਾ ਸੀ। ਮੇਰੇ ਦਿਮਾਗ 'ਤੇ ਫੈਂਟਾ ਤਾਂ ਸੀ ਨਾ, ਮੈਂ ਦਿਮਾਗ ਤੋਂ ਸੋਚ ਲੈਂਦਾ ਮੈਂ ਦਿਮਾਗ 'ਤੇ ਕੀ ਬਣਾਵਾਂ, ਕੀ ਨਾ ਬਣਾਵਾਂ।
ਇਹ ਕਿਵੇਂ ਕਰਦਾ ਯਾਰ ਸਾਰਾ ਕੁਝ? ਪਾਪਾ ਦਾ ਪ੍ਰੈਸ਼ਰ ਨਹੀਂ ਪੈਂਦਾ ਕਿਤੇ?
ਨਾ।
ਕੀ ਫਿਰ ਕੀ ਕਰਦਾ, ਕਿਵੇਂ ਕਿਵੇਂ ਸੋਚਦਾ ਕੀ ਬਣਾਉਣਾ ਹੈ ਅੱਜ?
ਪਰ ਪਾਪਾ ਫੋਨ 'ਤੇ ਬੋਲਦੇ ਆ, ਮੈਂ ਹੀ ਪਾਪਾ ਦੇ ਦਿਮਾਗ ਨਾਲ ਆਉਂਦਾ ਹੁੰਦਾ। ਪਾਪਾ ਨੂੰ ਫੋਨ 'ਚ ਬਣਾਵਾਂ, ਸ਼ਾਇਦ ਕੰਮ ਕਰਾਵਾਂ।
ਹਾਂ।
ਮੈਨੂੰ
ਤੂੰ ਤਾਂ ਸ਼ਿਕਾਇਤਾਂ ਲਾਉਣ ਲੱਗ ਗਿਆ ਓਏ।
ਅੱਛਾ, ਸ਼ਿਕਾਇਤਾਂ ਲਾਤੀਆਂ ਤੁਹਾਡੀਆਂ।
ਸੱਚੇ ਹੀ ਲੈਣੀ ਆ।
ਅੱਛਾ, ਇੱਕ ਇੱਕ ਚੀਜ਼ ਦੱਸੀ ਮੈਨੂੰ ਯੂਵੀ, ਹਾਲੇ ਤੱਕ ਕੀ ਕੁਝ ਬਣਾ ਲਿਆ?
ਆ ਕੁਰਸੀ ਬਣਾ ਲਈ, ਟੇਬਲ ਬਣਾ ਲਿਆ, ਆ ਮੋਟੂ ਬਣਾ ਲਿਆ।
ਮੋਟੂ ਬਣਾ ਲਿਆ? ਕਿਹੜਾ? ਇਹ ਜਿਹੜਾ ਮੇਰੇ ਪਿੱਛੇ ਪਿਆ ਇਹ?
ਆਹ ਵਾਲਾ।
ਅੱਛਾ, ਇਹ ਵਾਲਾ? ਸੱਚੀ? ਇਹ
ਨਹੀਂ, ਇਹਦਾ ਮਿੱਟੀ ਦਾ ਫਿਲਹਾਲ ਇਹ ਹੈ ਨਾ, ਉਹਦੇ 'ਚ ਜਿਹੜੇ ਕਾਰਟੂਨ ਸ਼ੇਪ ਹੁੰਦੀ ਹੈ ਨਾ, ਉਹ ਬਣਾ ਰਿਹਾ ਵਾ। ਤੇ ਵੈਸੇ ਤਾਂ ਇਹਨੇ ਤੁਹਾਨੂੰ ਦੱਸਣਾ ਨਹੀਂ, ਇਹ ਸੋਨੂ ਸੂਦ ਲਈ ਵੀ ਇੱਕ ਚੀਜ਼ ਬਣਾ ਰਿਹਾ ਵਾ।
ਕੀ ਬਾਤ ਹੈ,
ਸੋ ਇਹਨੇ ਇੱਕ ਹਿੰਟ ਦੇ ਦਿੰਦਾ ਵਾ। ਇਹਨੇ ਜਿਸ ਤਰ੍ਹਾਂ ਕਿ ਸੋਨੂ ਸੂਦ ਕਾਫੀ ਮਸ਼ਹੂਰ ਸੀ ਤੁਰੇ ਜਾਂਦਿਆਂ ਨੂੰ ਛੱਡ ਕੇ ਆਉਣ ਦੇ ਵਿੱਚ ਨਾ, ਇਹਨੇ ਕਾਰਟੂਨ ਸ਼ੇਪ ਦੇ ਵਿੱਚ ਨਾ ਬੱਚੇ ਤੁਰੇ ਜਾਂਦੇ 3D ਬੱਚੇ ਤੁਰੇ ਜਾਂਦੇ ਨੰਗੇ ਪੈਰੀ, ਉਹ ਲੱਕੜ ਦੇ ਵਿੱਚ ਬਣਾਏ ਨੇ, ਜੋ ਕਿ ਇਹਨੇ ਚਲੋ ਮਨਾ ਕੀਤਾ ਹੋਇਆ ਕਿਉਂਕਿ ਉਹ ਸਿਰਫ ਸੋਨੂ ਸੂਦ ਨੂੰ ਹੀ ਦਿਖਾਏ ਜਾਣਗੇ। ਜਦੋਂ ਤੱਕ ਉਹਨਾਂ ਤੱਕ ਸੁਨੇਹਾ ਪਹੁੰਚੇਗਾ, ਇਹ ਕਿਸੇ ਟਾਈਮ ਚਲੋ ਪਹੁੰਚੇਗਾ। ਉਹਨਾਂ ਲਈ ਬਹੁਤ ਵਧੀਆ ਚੀਜ਼ ਤਿਆਰ ਕੀਤੀ ਹੈ ਸੋਨੂ ਸੂਦ ਜੀ ਲਈ ਇਹਨੇ।
ਕੀ ਬਾਤ ਹੈ ਯੂਵੀ। ਅੱਛਾ, ਇਹ ਇਨਸਪੀਰੇਸ਼ਨ ਕਿੱਥੋਂ ਮਿਲਦੀ ਹੈ? ਕੀ ਸੋਚਦਾ ਕਿ ਕਿਵੇਂ ਇਹ ਚੀਜ਼ ਬਣਾਉਣੀ ਹੈ, ਇਹ ਚੀਜ਼ ਬਣਾਉਣੀ ਹੈ? ਕਈ ਵਾਰੀ ਆਰਡਰ ਤਾਂ ਨਹੀਂ ਲੋਕ ਦੇਣ ਆਉਂਦੇ ਕਿ ਅਸਾਂ ਤਾਂ ਯੂਵੀ ਤੋਂ ਹੀ ਬਣਵਾਉਣੀ ਹੈ ਚੀਜ਼ ਹੈ?
ਨਹੀਂ, ਮੇਰੇ ਦਿਮਾਗ 'ਤੇ ਫੈਂਟਾ ਤਾਂ ਸੀ ਨਾ, ਮੈਂ ਦਿਮਾਗ ਤੋਂ ਸੋਚ ਲੈਂਦਾ ਮੈਂ ਦਿਮਾਗ 'ਤੇ ਕੀ ਬਣਾਵਾਂ, ਕੀ ਨਾ ਬਣਾਵਾਂ।
ਹਾਂ,
ਆ ਮੈਂ ਸੋਚਿਆ ਚੱਲ ਇੱਕ ਕੁਰਸੀ ਬਣਾਉਂਦਾ, ਹੋਰ ਕੁਰਸੀ ਦੇ ਡਿਜ਼ਾਈਨ ਵੀ ਬਣੇ ਹੋਏ ਆ, ਤੁਸੀਂ ਨੀਚੇ ਜਾ ਕੇ ਦੇਖ ਲਿਓ, ਉਹ ਵੀ ਮੈਂ ਹੀ ਬਣਾਏ ਆ।
ਕੀ ਬਾਤ ਹੈ। ਅੱਛਾ ਯੂਵੀ, ਇੱਕ ਚੀਜ਼ ਹੋਰ, ਡਰ ਨਹੀਂ ਲੱਗਦਾ ਜਦ ਜਿਵੇਂ ਇਹ ਯੂਜ਼ ਕਰ ਰਹੇ ਆ, ਕੁਝ ਹੋਰ ਯੂਜ਼ ਕਰਦਾ ਹੈ ਕਿ ਕੁਝ ਮਾਰਨ ਲੱਗਦਾ ਹੈ, ਹੈ ਨਾ, ਕਿੱਲਾ ਕੁੱਲਾ, ਫਿਰ ਡਰ ਨਹੀਂ ਲੱਗਦਾ?
ਨਾ।
ਡਰ ਕਿਉਂ ਨਹੀਂ ਲੱਗਦਾ?
ਤਾਂ ਸੀ ਉਹ ਆ ਕੇ ਦੇ ਡਰ ਵੀ ਹੁੰਦੇ ਆ, ਉਹਦਾ ਵੀ ਡਰ ਨਹੀਂ ਲੱਗਦਾ।
ਕਦੇ ਵੀ ਨਹੀਂ ਡਰ ਲੱਗਦਾ?
ਨਾ।
ਪਾਪਾ ਤੋਂ ਸਿੱਖਿਆ ਹੋਇਆ ਸਾਰਾ?
ਨਾ।
ਹੈ। ਅੱਛਾ, ਅੱਗੇ ਕੀ ਬਣਨਾ ਯੂਵੀ ਨੇ?
ਅੱਗੇ ਮੈਂ ਕਾਰਪੈਂਟਰ ਬਣਨਾ।
ਅੱਛਾ, ਇਹ ਕਹਿਣਾ ਠੀਕ ਹੋਏਗਾ ਕਿ ਦੁਨੀਆ ਦਾ ਸਭ ਤੋਂ ਛੋਟਾ ਕਾਰਪੇਂਟਰ?
ਸਭ ਤੋਂ ਵੱਡਾ ਕਾਰਪੇਂਟਰ।
ਦੇਖਿਆ, ਮੈਂ ਸਟਾਰਟਿੰਗ 'ਚ ਹੀ ਗਈ ਸੀ। ਅੱਛਾ, ਸਭ ਤੋਂ ਵੱਡਾ ਕਿਉਂ ਕਾਰਪੇਂਟਰ? ਅੱਛਾ, ਵੱਡੇ ਹੋ ਕੇ ਫਿਰ ਹੋਰ ਕਿੰਨਾ ਕੁ ਵੱਡਾ ਬਣਨਾ ਫਿਰ?
ਇੰਜੀਨੀਅਰ।
ਇੰਜੀਨੀਅਰ ਬਣਨਾ ਹੈ ਪੂਰੇ ਤਰੀਕੇ ਨਾਲ, ਸਿਵਲ ਇੰਜੀਨੀਅਰ ਹੈ। ਕੀ ਕੁਝ ਬਣਾਉਣਾ ਫਿਰ ਵੱਡੇ ਹੋ ਕੇ?
ਵੱਡੇ ਹੋਤੇ ਆ ਵੱਡੇ ਵੱਡੇ ਕੰਮ ਕਰਦੇ ਆ।
ਅੱਛਾ, ਵੱਡੇ ਵੱਡੇ ਕੰਮ ਕਰਨੇ ਆ। ਅੱਛਾ, ਮੈਨੂੰ ਪਤਾ ਲੱਗਿਆ ਲੋਲੀਪੌਪ ਖਾਣਾ ਯਾਰ ਇਹਦੇ ਨਾਲ, ਡਰਿਲ ਮਸ਼ੀਨ ਨਾਲ, ਉਹ ਕਿਵੇਂ ਹੁੰਦਾ?
ਮਤਲਬ ਮੇਰਾ ਬੇਟਾ ਖੋਲਿਆ, ਬੇਟਾ ਖੋਲਤੇ ਲੋਲੀਪੌਪ ਕੱਸਿਆ, ਫਿਰ ਖਾ ਲਓ।
ਹਾਂ ਹਾਂ, ਦਿਖਾਏਗਾ ਮੈਨੂੰ ਇੱਕ ਵਾਰੀ ਕਿਵੇਂ ਹੁੰਦਾ? ਹਾਲਾਂਕਿ ਰਿਸਕੀ ਹੈ, ਥੋੜ੍ਹਾ ਜਿਹਾ ਦਿਖਾਈ, ਮੈਂ ਜ਼ਿਆਦਾ ਨਹੀਂ ਦਿਖਾਣਾ। ਅੱਛਾ, ਲੋਲੀਪੌਪ ਕਹਿੰਦਾ, ਲੋਲੀਪੌਪ ਮੈਂ ਖੋਲੂੰਗਾ। ਅੱਛਾ, ਇਹ ਕਰਤਾ। ਹਾਂ, ਲੋਲੀਪੌਪ ਆ ਗਈ। ਅੱਛਾ, ਟੇਸਟ ਵੀ ਕੀਤੇ ਕਿਹੜੀ ਲੋਲੀਪੌਪ ਹੈ। ਅੱਛਾ,
ਟੇਸਟ ਦੇਖਣਾ ਸੀ ਪਹਿਲਾਂ।
ਟੇਸਟ ਦੇਖਣਾ ਸੀ।
ਟੇਸਟ ਦੇਖਣਾ।
ਅੱਛਾ, ਐਂ ਲੱਗ ਜਾਂਦੀ ਬਸ ਹੈ। ਉਸ ਤੋਂ ਬਾਅਦ ਫਿਰ ਲੋਲੀਪੌਪ ਨਾਲ ਹੀ ਨਾਲ ਖਾਈ ਜਾਂਦਾ ਹੈ। ਆਹ ਦੇਖੋ ਜੀ, ਇਹ ਸਟਾਈਲ ਹੈ ਸਾਡੇ ਟ੍ਰੇਨਰ ਦਾ, ਕਿਸ ਤਰੀਕੇ ਨਾਲ ਲੋਲੀਪੌਪ ਖਾਈ ਜਾਂਦੀ ਹੈ। ਆਹ ਦਿਖਾਓ ਜੀ ਕਿਵੇਂ। ਇਹ ਖਤਰਨਾਕ ਨਹੀਂ ਲੱਗ ਰਿਹਾ? ਇਹਦਾ ਮੈਨੂੰ ਲੱਗਦਾ 1-2 ਮਿੰਟ 'ਚ ਹੀ ਲੋਲੀਪੌਪ ਖਤਮ ਹੋ ਜਾਂਦੀ ਹੋਣੀ। ਚਲੋ ਜੀ, ਕਲਾਸ 'ਚ ਕਿਹੜੀ ਪੜ੍ਹਦਾ ਹੈ ਹਲੇ?
ਨਰਸਰੀ।
ਤੇ ਨਰਸਰੀ ਦੇ ਬੱਚੇ ਆਸ-ਪਾਸ ਦੇ ਦੇਖਦੇ ਨਹੀਂ ਕਿ ਯੂਵੀ ਕਿੰਨੇ ਕਮਾਲ ਕਰੀ ਜਾਂਦਾ, ਅਸੀਂ ਕਿੱਥੇ ਬੈਠੇ ਹਾਂ? ਹੈਂ?
ਨਹੀਂ, ਪਰ ਚਲੋ ਇੱਕ ਵਾਰ ਮੈਂ ਇੱਕ ਵਾਰੀ ਸੋਸ਼ਲ ਮੀਡੀਆ ਤੇ ਆਈ ਸੀ ਨਾ, ਉਹ ਬੱਚੇ ਹੈਰਾਨ ਰਹਿ ਗਏ ਸੀ, ਪੂਰਾ ਢੇਰ ਲੱਗ ਰਹੇ ਸੀ। ਕਲਾਸ ਉੱਠਣਾ ਮੇਰੇ ਪਾਸ ਆ ਗਈ ਸੀ, ਆ ਯੂਵੀ ਤੂਨੇ ਇਹ ਕੰਮ ਕੈਸੇ ਕਰ ਲਿਆ, ਕੈਸੇ ਕਰ ਲਿਆ? ਮੈਂ ਬੋਲਿਆ, ਬਾਬੇ ਮੈਨੂੰ ਛੱਡੋ, ਮੈਂ ਤਾਂ ਇੱਕ ਸਾਲ ਦਾ ਸੀ ਔਰ ਉਹ ਦਿਲ ਚਲਾ ਲੱਗ ਰਿਹਾ ਸੀ।
ਅੱਛਾ, ਤਾਂ ਟੀਚਰਾਂ ਕੀ ਕਹਿੰਦੀ ਨੇ? ਟੀਚਰਾਂ ਨੇ ਵੀ ਦੇਖੀ ਹੋਣੀ ਪੱਕਾ ਵੀਡੀਓ।
ਹਾਂ, ਸਮੀਤੀ ਮੈਮ ਮੇਰੀ ਪੱਕੀ ਦੋਸਤ ਆ।
ਪੱਕੀ ਕੇ ਦੋਸਤ ਹੈ। ਅੱਛਾ।
ਹਾਂ, ਆ ਆ ਆ ਆ ਸੋਨੀਆ ਮੈਮ ਨੂੰ ਨਾ ਮੈਂ ਸੁਸੂ ਦੇ ਵਾਲੇ ਨਾ ਬਾਨਾ ਦੇ ਤੇ ਨਾ ਸਿੱਧੇ ਮੈਮ ਨੂੰ ਪਿੰਨ ਚਲੇ ਜਾਣਾ।
ਅੱਛਾ, ਸਕੂਲ ਵੱਲੋਂ ਕਿੰਨੀ ਕੁ ਸਪੋਰਟ ਹੈ ਤੁਹਾਨੂੰ? ਸਕੂਲ ਕਿਹੜਾ ਹੈ ਆਪਣਾ?
BBM।
ਅੱਛਾ, ਕਿੰਨਾ ਕੁ ਸਪੋਰਟ ਕਰਦੇ ਸਕੂਲ ਵਾਲੇ?
ਬਹੁਤ।
ਬਹੁਤ ਕਰਦੇ ਨੇ। ਤੇ ਸਕੂਲ ਸਾਰਾ ਸਪੋਰਟ ਕਰਦਾ ਜੀ ਪੂਰੇ ਤਰੀਕੇ ਨਾਲ?
ਹਾਂਜੀ, ਬਿਲਕੁਲ ਜੀ, ਸਕੂਲ ਦੀ ਬਹੁਤ ਸਪੋਰਟ ਆ, ਜਿਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਹੋਇਆ ਵਾ। ਸਕੂਲ ਦੇ ਪ੍ਰਿੰਸੀਪਲ ਸਾਡੇ ਰਾਜੂ ਮੰਗਲ ਮੈਡਮ ਜੀ ਔਰ ਇਹਨਾਂ ਦੇ ਮੈਡਮ ਨੇ ਸਮ੍ਰਿਤੀ ਸ਼ਰਮਾ ਜੀ, ਅਤੇ ਉਹਨਾਂ ਦਾ ਵੀ ਬੜੀ ਸਪੋਰਟ ਰਹੀ ਹੈ। ਜਿਸ ਤਰ੍ਹਾਂ ਕਿ ਇਹ ਤਾਂ ਇੱਕ ਨੀਂਹ ਹੁੰਦੀ ਆ ਹੈ ਨਾ, ਅਤੇ ਹਰ ਇੱਕ ਬਿਲਡਿੰਗ ਦੀ ਜਿਸ ਤਰ੍ਹਾਂ ਨੀਂਹ ਹੁੰਦੀ ਆ, ਨਰਸਰੀ ਕਲਾਸ ਦਾ ਬੱਚੇ ਨੀਂਹ ਹੁੰਦੀ ਆ, ਉਹਨਾਂ ਤੋਂ ਬੜੀ ਸਪੋਰਟ ਮਿਲੀ ਆ ਅਤੇ ਉਹਨਾਂ ਦੀ ਇਹ ਗੱਲ ਨੂੰ ਫੋਲੋ ਵੀ ਕਰਦਾ। ਜਿਹੜੇ ਗੱਲਾਂ ਸਾਡੀਆਂ ਵੀ ਨਹੀਂ ਮੰਨਦੇ ਹੈਗੇ, ਉਹ ਮੈਡਮ ਦੀਆਂ ਗੱਲਾਂ ਮੰਨਦੇ ਨੇ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ। ਅਤੇ ਸਕੂਲ ਵੱਲੋਂ ਪੂਰੀ ਸਪੋਰਟ ਆ ਜੀ। ਇਹ ਭਾਰਤੀ ਵਿੱਦਿਆ ਮੰਦਰ ਸਕੂਲ 'ਚ ਪੜ੍ਹਦਾ, BBM school ਵਿੱਚ ਜੀ।
ਵੀ ਜੇ ਮੈਂ ਕੁਝ ਬਣਾਉਣਾ, ਕੀ ਬਣਾਏਗਾ ਮੇਰੇ ਲਈ?
ਲੱਕੜ ਦੀ ਬਰਫੀ।
ਲੱਕੜ ਦੀ ਬਰਫੀ, ਇਹ ਕਿਹੜੀ ਹੁੰਦੀ ਹੈ?
ਲੱਕੜ ਦੀ ਬਰਫੀ।
ਇਹ ਖਾਏਗਾ, ਮਾਰੇਗਾ ਮੇਰੇ?
ਖਾਵਾਂ।
ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਨਾਲ ਕੋਈ ਵੀ ਮਜ਼ਾਕ ਵੀ ਹੋਵੇ, ਕੋਈ ਸ਼ਾਇਰੀ ਹੋਵੇ, ਇਹ ਆਪਦੇ ਕੰਟੈਂਟ ਨਾਲ ਹੀ ਜੋੜ ਲੈਂਦਾ ਵਾ।
ਅੱਛਾ, ਹਾਂਜੀ।
ਆਪਦਾ ਇਹਦਾ ਕੰਟੈਂਟ ਲੱਕੜ 'ਤੇ ਹੀ ਹੁੰਦਾ, ਵੁਡਨ 'ਤੇ ਹੀ ਹੁੰਦਾ ਵਾ। ਜਿਸ ਤਰ੍ਹਾਂ ਕਿ ਕੋਈ ਕਹਿੰਦਾ ਸ਼ੇਅਰ ਸੁਣਾ ਦੇ, ਪਹਿਲਾਂ ਵੀ ਸਾਡੇ ਪੱਤਰਕਾਰ ਸਾਹਿਬਾਨ ਆਏ ਸੀਗੇ, ਉਹਨਾਂ ਨੂੰ ਕਹਿੰਦਾ ਕੋਠੇ ਉੱਤੇ ਆ ਰਹੀ ਨਹੀਂ ਸਾਡੇ ਨਾਲ ਦਿਲ ਵਾਲਾ, ਤੇਰੀ ਫ੍ਰੀ 'ਚ ਬਣਾ ਦੂ ਅਲਮਾਰੀ ਨਹੀਂ। ਕਹਿਣ ਦਾ ਲੱਕੜ 'ਤੇ ਹੀ ਬਣਾ ਜਾਂਦਾ ਵਾ। ਆਪਣੀ ਨਾਨੀ ਨੂੰ ਮਜ਼ਾਕ ਕਰਨ ਲੱਗ ਗਿਆ, ਕਹਿੰਦੇ ਸਰਦੀ ਆ ਗਈ ਅਤੇ ਕਹਿੰਦੇ ਮੇਰੇ ਲਈ ਕੀ ਬਣਾਏਗਾ ਲੱਕੜ ਦਾ? ਕਹਿੰਦਾ ਮੈਂ ਤੁਹਾਡੇ ਲਈ ਲੱਕੜ ਦਾ ਚੁੱਲ੍ਹਾ ਬਣਾਊਂਗਾ। <laughs> ਸੋ ਕਹਿਣ ਦਾ ਮਤਲਬ ਇਹ ਇਹੋ ਜਿਹੇ ਹੀ ਹੈ ਨਾ ਟ੍ਰਿਕ ਛੱਡਦਾ ਰਹਿੰਦਾ ਵਾ ਅਤੇ ਆਪਦੇ ਕੰਮ ਨਾਲ ਰਿਲੇਟਡ ਇਹ ਚੀਜ਼ਾਂ ਛੱਡਦਾ ਵਾ। ਅਤੇ
ਤੇ ਸਾਨੂੰ ਵੀ ਕੋਈ ਡਾਇਲੌਗ ਸੁਣਾ ਦੇ।
ਆ ਪਰ ਮੈਡਮ ਨੂੰ ਸੁਣਾਵਾਂ।
ਮੈਡਮ ਨੂੰ ਸੁਣਾ ਦਿਓ, ਮੈਨੂੰ ਨਾ ਸੁਣਾਓ ਜੀ।
ਆ ਆ ਕੋਟ ਕੋਟ ਉੱਤੇ ਆ ਰਹੀ ਨਹੀਂ ਸਾਡੇ ਨਾਲ ਦੇ ਲਾ ਤੇਰੀ ਫਰੀ ਚੋਰਾ ਮਾਰੀ ਨਹੀਂ।
ਇਹ ਸਾਰੇ ਨੂੰ ਇਹ ਡਾਇਲੌਗ ਮਾਰ ਦੇ।
ਇਹ ਮੈਡਮ ਲਈ ਸੀ, ਸਰ ਲਈ ਨਹੀਂ ਸੀਗਾ।
ਮੇਰੇ ਲਈ ਕੀ ਬਣਾਏਗਾ ਸਰਾਣੇ?
ਆ
ਲੱਕੜ ਦੇ ਸਰਾਣੇ।
ਹੂੰ ਲੱਕੜ ਦਾ ਟੈਡੀ।
ਚਲੋ ਜੀ, ਲੱਕੜ ਦਾ ਟੈਡੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿਉਂਕਿ ਤੁਹਾਨੂੰ ਇਨਫਲੂਐਂਸਰ ਕਿਹਾ ਗਿਆ, ਬੁੱਕ ਆਫ ਵਰਲਡ ਰਿਕਾਰਡਸ ਤੁਹਾਡਾ ਨਾਂ ਆਇਆ, ਗੂਗਲ ਕਾਰਪੇਂਟਰ ਤੁਹਾਨੂੰ ਕਿਹਾ ਜਾਂਦਾ ਹੈ। ਇਹ ਨੇ ਯੁਵਰਾਜ ਸਿੰਘ ਚੌਹਾਨ, ਇਹਨਾਂ ਦੇ ਪਿਤਾ ਸਾਡੇ ਨਾਲ ਸੀਗੇ, ਜਿਹੜੇ ਦੱਸ ਰਹੇ ਨੇ ਕਿ ਬੇਟਾ ਮੇਰਾ ਵਰਲਡ ਰਿਕਾਰਡ ਤੋੜ ਚੁੱਕਿਆ, ਤਾਂ ਹੁਣ ਵੱਡਾ ਹੋ ਕੇ ਇੰਜੀਨੀਅਰ ਬਣੇਗਾ ਤਾਂ ਹੋਰ ਕਈ ਸਾਰੇ ਵਰਲਡ ਰਿਕਾਰਡ ਜਿਹੜਾ ਇਸੇ ਤਰੀਕੇ ਨਾਲ ਤੋੜਦਾ ਨਜ਼ਰ ਆਏਗਾ, ਜਿਹੜੇ ਕਿ ਮੈਂ ਬਿਮਾਰੀ ਕਰਕੇ ਨਹੀਂ ਤੋੜ ਸਕਿਆ ਸੀਗਾ। ਮੇਰਾ ਅੱਗੇ ਖੂਨ, ਮੇਰਾ ਬੱਚਾ ਜਿਹੜਾ 1 ਸਾਲ ਦੀ ਉਮਰ 'ਚ ਹੀ ਇਹ ਡਰਿਲਿੰਗ ਮਸ਼ੀਨ ਚਲਾਉਣੀ ਸ਼ੁਰੂ ਕਰ ਗਿਆ ਸੀਗਾ, ਕਾਰਪੈਂਟਰੀ ਸ਼ੁਰੂ ਕਰ ਗਿਆ ਸੀਗਾ, ਉਹ ਅੱਗੇ ਇਹੋ ਜਿਹੀ ਕ੍ਰੀਏਟਿਵ ਚੀਜ਼ਾਂ ਕਰੇਗਾ, ਵਰਲਡ ਰਿਕਾਰਡ ਹੋਰ ਕਈ ਸਾਰੇ ਅੱਗੇ ਤੋੜਨ ਜਾ ਰਿਹਾ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਨ ਵਰਮਾ, ਡੇਲੀ ਪੋਸਟ, ਲੁਧਿਆਣਾ।